ਤੇ ਇਹਨਾਂ ਵੱਲੋਂ, ਹਿੰਦੂਤਵੀਆਂ ਵੱਲੋਂ ਆਪਦੇ ਹਿਸਾਬ ਨਾਲ, ਖਾਸ ਕਰਕੇ ਜਿਹੜੀ ਹਿੰਦ ਦੀ ਚਾਦਰ ਦੀ ਗੱਲ ਨੂੰ ਵਰਤਣਾ ਇਸ ਤਰ੍ਹਾਂ ਕਿ ਉਹ ਹਿੰਦ ਦੀ ਚਾਦਰ ਸੀ, ਐਕਚੁਅਲੀ ਸਿੱਖ ਮੈਮਰੀ ਦੇ ਵਿੱਚ, ਸਿੱਖ ਪਰੰਪਰਾ 'ਚ ਉਹਨਾਂ ਨੂੰ ਜੋ ਪ੍ਰਚਲਿਤ ਹੈ, ਜੋ ਧਾਰਨਾ ਬਣੀ ਹੋਈ ਹੈ, ਜੋ ਸ਼ੋਭਾਪਤੀ ਨੇ ਲਿਖੀ ਸੀ, ਸੈਨਾਪਤੀ ਨੇ, ਗੁਰੂ ਸ਼ੋਭਾ ਦੇ ਵਿੱਚ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟੀ ਪੈ ਢਾਪੀ ਤੱਕ ਚਾਦਰ। ਉਹ ਇਕੱਲੇ ਜਗਤ ਦੇ ਗੁਰੂ ਨਹੀਂ, ਜਗਤ ਦੀ ਚਾਦਰ ਨਹੀਂ, ਸਗਲ ਸ੍ਰਿਸ਼ਟੀ ਦੀ ਚਾਦਰ ਹੈ। ਉਹਨੂੰ ਤੁਸੀਂ ਹੁਣ ਘਟਾ ਕੇ ਲਿਆ ਕੇ ਇੱਕ ਦੇਸ਼ 'ਚ ਨਾ ਜੋੜ ਦਿਓ, ਇਹ ਤਾਂ ਗੁਰੂਆਂ ਨਾਲ ਬਹੁਤ ਬੇਇਨਸਾਫੀ ਹੈ। ਸੋ ਆਪਾਂ ਇਹ ਵੀ ਬਚਾਉਣਾ ਹੈ ਕਿ ਸਾਡੇ ਗੁਰੂਆਂ ਨੂੰ ਜੋ ਉਹ ਸੀ, ਉਹ ਮੌਲਿਕ ਤੌਰ ਦੇ ਉੱਤੇ ਉਹਨਾਂ ਨੂੰ ਉਸ ਤਰ੍ਹਾਂ ਹੀ ਪੇਸ਼ ਕੀਤਾ ਜਾਵੇ। ਇਹ ਗੱਲਾਂ ਕਈ ਵਾਰ ਲੱਗਦਾ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ, ਤਾਂ ਫਰਕ ਹੀ ਇੱਥੋਂ ਪੈਂਦਾ। ਖੇਡ ਹੀ ਲਫ਼ਜ਼ਾਂ ਦੀ ਹੈ। ਤੁਸੀਂ ਕਿਸੇ ਨੂੰ, ਮੈਂ ਕਈ ਥਾਵਾਂ ਦੇ ਉੱਤੇ, ਉਹ ਇੱਕ ਬੜੀ ਚੱਲਦੀ ਅੰਗਰੇਜ਼ੀ ਦੀ ਕਹਾਵਤ ਹੈ ਨਾ, "In the animal kingdom, the rule is eat or be eaten." ਜਾਨਵਰ ਵੱਡਾ ਤਕੜਾ ਮਾੜੇ ਨੂੰ ਖਾ ਜੂਗਾ, ਵੀ ਜਾਂ ਤੁਸੀਂ ਖਾ ਜਾਓ ਜਾਂ ਉਹ ਤੁਹਾਨੂੰ ਖਾ ਜੂ। ਤੇ ਹਿਊਮਨ ਕਿੰਗਡਮ 'ਚ ਕੀ ਚੱਲਦਾ ਹੈ? ਡਿਫਾਈਨ ਔਰ ਬੀ ਡਿਫਾਈਨਡ। ਜਾਂ ਤੁਸੀਂ ਆਪਦੇ ਆਪ ਨੂੰ ਡਿਫਾਈਨ ਕਰੋ ਜਾਂ ਫਿਰ ਅਗਲਾ ਤੁਹਾਨੂੰ ਡਿਫਾਈਨ ਕਰੂਗਾ, ਪਰ ਡਿਫਾਈਨ ਕਰਕੇ ਹੀ ਤੁਹਾਨੂੰ ਖਤਮ ਕਰ ਦੂਗਾ। ਸੋ ਇਹ ਬਹੁਤ ਵੱਡੀ ਗੱਲ ਹੈ, ਇਸ ਨੂੰ ਪਛਾਣੋ, ਅਹਿਸਾਸ ਕਰੋ ਇਸ ਗੱਲ ਦਾ। ਕਈ ਵਾਰ ਅਸੀਂ ਉਸੇ ਵਹਾਅ 'ਚ ਹੀ ਮਨੁੱਖੀ ਹੱਕਾਂ ਦੇ ਰਾਖੇ, ਮਨੁੱਖੀ ਹੱਕਾਂ ਦੇ ਰਾਖੇ, ਚੰਗੀ ਆ ਗੱਲ, ਮਤਲਬ ਠੀਕ ਵੀ ਆ ਉਨੀ ਕੁ ਗੱਲ, ਪਰ ਓਡੀ ਨਹੀਂ ਗੱਲ ਕੱਲੀ, ਗੱਲ ਬਹੁਤ ਵੱਡੀ ਸੀ। ਉਹ ਕਿਹੜੇ ਅਰਥਾਂ ਦੇ ਵਿੱਚ ਮਨੁੱਖੀ ਹੱਕਾਂ ਦੇ ਰਾਖੇ ਸੀ ਤੇ ਅੱਜ ਕਿਹੜਾ ਅਰਥਾਂ ਦੇ ਵਿੱਚ।